ਤੁਹਾਡੀ ਗੱਲ ਜਮਾਂ ਸਹੀ ਹੈ, ਨੈਗੇਟਿਵ ਚੀਜ਼ ਬ- ਬਹੁਤ ਪ੍ਰਮੋਟ ਹੁੰਦੀ ਆ ਵੀ ਯਾਰ।
ਬਹੁਤ ਪ੍ਰਮੋਟ ਹੁੰਦੀ ਹੈ।
ਪਰ ਜਿਹੜੇ ਮੁੰਡੇ ਮੈਂ ਲੱਭ ਕੇ ਜਾਂ ਪਰਿਵਾਰ ਤੱਕ ਪਹੁੰਚਾਏ, ਜਿਨ੍ਹਾਂ ਦਾ ਮੁੰਡਾ ਕੋਈ ਅੱਜ ਤੋਂ ਚਾਰ ਸਾਲ ਪਹਿਲਾਂ ਇੱਥੇ ਗਾਇਬ ਹੋਇਆ, ਸਾਲ ਪਹਿਲਾਂ ਉਹ ਮਿਲ ਗਿਆ, ਅਗਲਾ ਤਾਂ ਕਹਿੰਦਾ ਵੀ ਭਾਈ ਧੰਨ ਆ ਤੂੰ ਸਾਡਾ ਮੁੰਡਾ ਵਾਪਸ ਕਰਤਾ।
ਹੂੰ। ਹਾਂ।
ਹੁਣ ਇਹਦੇ 'ਚ ਬਈ ਤੁਸੀਂ ਐਂ ਕਰਿਆ ਕਰੋ ਵੀ ਤੁਹਾਨੂੰ ਕੋਈ ਬੰਦਾ ਮਿਲਦਾ, ਉਹਨੂੰ ਪੁੱਛ ਲਓ ਵੀ ਭਾਈ ਤੈਨੂੰ ਕੀ ਚਾਹੀਦਾ, ਤੂੰ ਪਰਿਵਾਰ ਨਾਲ ਗੱਲ ਕਰਾ ਦਿਓ ਇੱਕ ਵਾਰੀ।
ਕੀ ਚਾਹੀਦਾ? ਹੂੰ।
ਉਸ ਤੋਂ ਬਾਅਦ ਉਹਨੂੰ ਕਿਸੇ ਡਾਕਟਰ ਕੋਲੇ ਦਵਾਈ ਦਵਾ ਦਿਓ, ਬਹੁਤ ਇੱਥੇ ਹੈਗੇ ਨੇ ਸੈਂਟਰ ਹੈਗੇ ਨੇ। ਹਾਂ, ਇੱਥੇ ਪੰਗਾ ਸਭ ਤੋਂ ਵੱਡਾ ਪੈਂਦਾ ਵੀ ਜੇ ਬੰਦਾ ਨਹੀਂ ਮੰਨਦਾ, ਧੱਕਾ ਨਹੀਂ ਕਰ ਸਕਦੇ।
ਧੱਕਾ ਨਹੀਂ ਕਰ ਸਕਦੇ ਤੁਸੀਂ।
ਇੱਕ ਹੋਰ ਪੰਗਾ ਪੈਂਦਾ ਕਿ ਉਹਨਾਂ ਕੋਲੇ ਪਾਸਪੋਰਟ ਨਹੀਂ ਹੁੰਦਾ।
ਓਕੇ।
ਉਹਦੇ ਲਈ ਤੁਸੀਂ ਇੰਡੀਅਨ ਐਮਬੈਸੀ ਜਾ ਸਕਦੇ ਹੋ, ਟਿਊਜ਼ਡੇ ਤੇ ਵੈਡਨਸਡੇ ਉਹਨਾਂ ਦਾ ਵਾਕ ਇਨ ਹੁੰਦਾ। ਉੱਥੇ ਜਾ ਕੇ ਤੁਸੀਂ ਕਹਿ ਸਕਦੇ ਹੋ ਵੀ ਇਹਦੇ ਕੋਲ ਪਾਸਪੋਰਟ ਹੈ ਨਹੀਂ, ਉਹ ਇੱਕ ਲੈਟਰ ਦੇ ਦਿੰਦੇ ਨੇ ਕੱਢ ਕੇ, ਉਸ ਲੈਟਰ ਨਾਲ ਤੁਸੀਂ ਫਲਾਈ ਕਰ ਸਕਦੇ ਹੋ ਇੰਡੀਆ।
ਹਾਂ ਹਾਂ। ਨਹੀਂ, ਪਰ ਆਉਂਦੇ ਤਾਂ ਪਾਸਪੋਰਟ ਨਾਲ ਹੀ, ਪਾਸਪੋਰਟ ਗੁੰਮ ਹੋ ਜਾਂਦਾ ਜਾਂ ਕੀ ਕਰਦੇ ਫਿਰ?
ਨਸ਼ੇ ਪੱਤੇ 'ਚ ਬਾਈ ਜਦੋਂ ਆਪਦੀ ਸੁੱਧ ਨਹੀਂ ਹੈਗੀ, ਕਿੱਥੇ ਸਮਾਨ ਕਿੱਥੇ ਕੁਛ ਨਹੀਂ, ਕਿਉਂਕਿ ਨਸ਼ਾ ਪੱਤੇ ਹੀ ਕਰਨਾ।
ਅੱਛਾ ਵੀ ਓਕੇ।
ਹੁਣ ਜਿਹੜਾ ਚਿੱਟਾ ਲਾਉਣ ਲੱਗ ਗਿਆ ਉਹਨੂੰ ਕਿਹੜੇ ਪਾਸਪੋਰਟ ਬਾਈ, ਕੁਛ ਨਹੀਂ ਹੁੰਦਾ ਉਹਨਾਂ ਕੋਲੇ।
ਹਾਂ। ਹੂੰ।
ਸੋ ਉਹਦੇ ਲਈ ਤੁਸੀਂ ਇੱਕ ਲੈਟਰ ਨਿਕਲਦਾ ਐਮਬੈਸੀ 'ਚੋਂ, ਉਹ ਕਢਾ ਕੇ ਤੁਸੀਂ ਉਹਨਾਂ ਨੂੰ ਇੰਡੀਆ ਫਲਾਈ ਕਰ ਸਕਦੇ ਹੋ। ਪਰ ਇੱਥੇ ਇੱਕ ਪੰਗਾ ਹੋਰ ਪੈਂਦਾ, ਉਹਨਾਂ ਦੇ ਚਾਰਜਸ ਹੁੰਦੇ ਨੇ, ਲਗਭਗ ਹਰੇਕ ਬੰਦੇ ਦੇ ਚਾਰਜਸ ਨੇ, ਜਿਵੇਂ ਕਾਰ ਥੈਫਟ ਦਾ, ਚੋਰੀ ਦਾ, ਕਿਉਂਕਿ ਇਹਨਾਂ ਨੇ ਜਦੋਂ ਡਰੱਗ ਨਹੀਂ ਮਿਲਦੀ ਫਿਰ ਉਹ ਚੋਰੀ ਵੀ ਕਰਨੀ ਪੈਂਦੀ ਹੈ ਉਹਨਾਂ ਨੂੰ।
ਅੱਛਾ। ਕਾਰ ਥੈਫਟ ਦਾ, ਓਕੇ। ਹਾਂ ਹਾਂ। ਹੂੰ।
ਸੋ ਉਹਨਾਂ ਲਈ ਇੱਕ ਚੀਜ਼ ਹੈਗੀ ਆ ਵੀ ਤੁਸੀਂ ਜਦੋਂ ਇੱਥੋਂ ਇੰਡੀਆ ਤੋਂ ਜਾਂਦੇ ਆ, ਇੱਥੋਂ ਕੈਨੇਡਾ ਤੋਂ ਜਾਂਦੇ ਆ, ਤਾਂ ਤੁਹਾਡਾ ਮੋਸਟਲੀ ਨਹੀਂ ਚੈੱਕ ਹੁੰਦਾ।
ਹੂੰ।